ਦੇ ਖਿਲਾਫ ਲੜਨ ਨੂੰ ਤਿਆਰ ਹੋਣਾ ਚਾਹੁੰਦੇ ਆ, ਪਰ ਉਹਨਾਂ ਦੀ ਇੱਕ ਮਜਬੂਰੀ ਹੈ ਕਿ ਉਹਨਾਂ ਨੂੰ ਤਾਜ਼ਾ ਕਮਾਉਣਾ ਤੇ ਤਾਜ਼ਾ ਖਾਣਾ ਪੈਂਦਾ। ਸੋ ਸਾਥੀਓ, ਵੀਡੀਓ ਤੁਹਾਡੇ ਲਈ ਹੈ। ਅਗਰ ਤੁਹਾਡੇ ਪਰਿਵਾਰ ਦੇ ਵਿੱਚ 18 ਸਾਲ ਤੋਂ ਅਬਵ ਲੜਕਾ ਜਾਂ ਲੜਕੀ ਹੈ, ਪਲੱਸ 2 ਕੀਤੀ ਹੋਈ ਹੈ, ਤਾਂ ਸਾਥੀਓ, ਉਸ ਨੂੰ ਅਸੀਂ ਸੈਲਫ ਡਿਪੈਂਡੈਂਟ ਬਣਾ ਸਕਦੇ ਹਾਂ। ਉਹਨੂੰ ਅਸੀਂ 15,000 ਰੁਪਏ ਤੋਂ ਲੈ ਕੇ 30,000 ਰੁਪਈਆ ਮਹੀਨਾ ਕੰਮ ਦੇ ਸਕਦੇ ਹਾਂ, ਕਮਾ ਸਕਦਾ ਹੈ ਔਰ ਉਹਨੂੰ ਕੰਮ ਸਿਖਾਵਾਂਗੇ, ਟ੍ਰੇਨਿੰਗ ਦੇਵਾਂਗੇ। ਅਗਰ ਕਿਸੇ ਨੇ ਵੀ ਪੂਰੇ ਪੰਜਾਬ ਚੋਂ, ਹਰਿਆਣਾ, ਯੂਪੀ, ਰਾਜਸਥਾਨ, ਜਾਣੀ ਕਿ ਪੂਰੇ ਭਾਰਤ ਦੇਸ਼ ਦੇ ਵਿੱਚੋਂ ਕਿਸੇ ਵੀ ਬੱਚੇ ਨੇ, ਬੇਟੀ ਨੇ, ਬੇਟੇ ਨੇ ਕੰਮ ਸਿੱਖਣਾ ਹੈ, ਕੰਮ ਕਰਨਾ ਹੈ, ਤਾਂ ਨੀਚੇ ਦਿੱਤੇ ਹੋਏ ਤੁਹਾਨੂੰ ਇੱਕ ਨੰਬਰ ਦੇਵਾਂਗੇ, ਉਹਦੇ ਤੇ ਮੈਨੂੰ WhatsApp ਕਰਕੇ ਆਪਣੀ ਡਿਟੇਲ ਸੈਂਡ ਕਰ ਦੇਣੀ ਹੈ। ਤੁਹਾਨੂੰ ਅਸੀਂ ਆਪਣੇ ਹੱਥੀਂ ਕੰਮ ਸਿਖਾਵਾਂਗੇ ਤਾਂ ਕਿ ਤੁਸੀਂ ਉਹ ਕਿਸੇ ਦੇ ਤੁਹਾਡਾ ਕੋਈ ਬੌਸ ਨਾ ਹੋਵੇ। ਤੁਸੀਂ ਆਪਣੇ ਘਰ 'ਚ ਬਹਿ ਕੇ ਆਪਣੇ ਜੋ ਤੁਸੀਂ ਮੋਬਾਈਲ ਵਰਤ ਰਹੇ ਹੋ, ਉਸੇ ਮੋਬਾਈਲ ਨੂੰ ਵਰਤ ਕੇ ਜਿਹੜਾ 1.5 GB data ਤੁਸੀਂ ਇੱਕ ਦੂਜੇ ਦੀਆਂ ਵੀਡੀਓ ਸ਼ੇਅਰ ਕਰਨ ਤੇ ਜਾਂ ਇੱਕ ਦੂਜੇ ਦੇ ਇੱਧਰ ਉੱਧਰ ਚੈਟ ਕਰਕੇ 1.5 GB data ਤੇ ਆਪਣਾ ਟਾਈਮ ਵੇਸਟ ਕਰਦੇ ਹੋ, ਉਸ ਟਾਈਮ ਦਾ ਸਹੀ ਯੂਟਿਲਾਈਜ਼ ਕਰਕੇ, ਸਹੀ ਵਰਤੋਂ ਕਰਕੇ ਤੁਹਾਨੂੰ ਮੈਂ ਇੱਕ ਵਧੀਆ ਇਨਕਮ ਪੈਦਾ ਕਰਨ ਦਾ ਜਿਹੜਾ ਹੈਗਾ ਉਹ ਸਿੱਖਿਆ ਦੇ ਸਕਦਾ। ਤੁਸੀਂ ਵਧੀਆ ਕਮਾਈ ਕਰ ਸਕਦੇ ਹੋ ਔਰ ਕਮਾਈ ਦੇ ਨਾਲ ਨਾਲ ਤੁਸੀਂ ਇੱਕ ਵਧੀਆ ਸਿਹਤ, ਤੁਸੀਂ ਇੱਕ ਤੰਦਰੁਸਤੀ ਵਾਲਾ ਜੀਵਨ ਬਤੀਤ ਕਰ ਸਕਦੇ ਹੋ। ਸੋ ਜਿਹੜੇ ਜਿਹੜੇ ਸਾਥੀ ਚਾਹਵਾਨ ਹੋਣਗੇ, ਜਿਹੜੇ ਨੌਜਵਾਨ ਸਾਥੀ, ਮੇਰੀਆਂ ਭੈਣਾਂ, ਮੇਰੀਆਂ ਧੀਆਂ, ਔਰ ਇਹਦੇ 'ਚ ਕੀ ਉਮਰ ਦੀ ਸੀਮਾ ਨਹੀਂ ਹੈ, ਸਿਰਫ 10ਵੀਂ ਪੜ੍ਹਿਆ ਹੋਣਾ ਚਾਹੀਦਾ ਹੈ, ਪੰਜਾਬੀ ਲਿਖਣੀ ਆਉਣੀ ਚਾਹੀਦੀ ਹੈ, ਬੋਲਣੀ ਆਉਣੀ ਚਾਹੀਦੀ ਹੈ ਤੇ ਐਂਡਰਾਇਡ ਫੋਨ ਚਲਾਉਣਾ ਆਉਣਾ ਹੋ ਸਕਦਾ ਹੈ। ਅਗਰ ਇਹ ਚਾਰੇ ਚੀਜ਼ਾਂ ਤੁਹਾਨੂੰ ਆਉਂਦੀਆਂ ਨੇ ਤਾਂ ਮੇਰਾ ਨੰਬਰ ਮੈਂ ਜੋ ਕਮੈਂਟ ਬਾਕਸ ਦੇ ਵਿੱਚ ਦੇ ਦੂੰਗਾ, ਨੋਟ ਵੀ ਕਰ ਲਓ, 9859749000, 9859749000। ਇਹਦੇ ਤੇ ਆਪਣਾ ਨਾਮ ਤੇ ਆਪਣੀ ਡਿਟੇਲ ਸੈਂਡ ਕਰਨੀ ਹੈ ਕਿ ਸਰ, ਮੈਂ ਕੰਮ ਕਰਨਾ ਚਾਹੁੰਦਾ ਹਾਂ, ਆਪਣਾ ਡਿਸਟ੍ਰਿਕਟ ਦੱਸਣਾ ਮੈਂ ਕਿੱਥੋਂ ਦਾ। ਤਾਂ ਸਾਥੀਓ, ਤੁਹਾਨੂੰ ਅਸੀਂ ਕੰਮ ਦੇਵਾਂਗੇ, ਅਸੀਂ ਸਿਖਾਵਾਂਗੇ, ਸਿੱਖਾਂਗੇ, ਸਿਖਾਵਾਂਗੇ ਤੇ ਤੁਹਾਨੂੰ ਵਧੀਆ ਇਨਕਮ ਤੱਕ ਲੈ ਕੇ ਜਾਵਾਂਗੇ। ਇਹ ਮੇਰਾ ਨਾਅਰਾ ਹੈ, ਸਿੱਖਾਂਗੇ, ਸਿਖਾਵਾਂਗੇ ਤੇ ਤੁਹਾਨੂੰ ਇੱਕ ਬਹੁਤ ਵਧੀਆ ਇਨਕਮ ਤੱਕ ਲੈ ਕੇ ਜਾਵਾਂਗੇ। ਜਿਹੜੇ ਜਿਹੜੇ ਸਾਥੀਆਂ ਨੂੰ ਇਹ ਵੀਡੀਓ ਪਸੰਦ ਆਈ ਹੋਵੇ ਜਾਂ ਮੇਰੇ ਬਹੁਤ ਸਾਰੇ ਸਾਥੀ ਇਹ ਸਮਝਦੇ ਹੋਣ, ਚਾਹੁੰਦੇ ਹੋਣ ਕਿ ਇਸ ਵੀਡੀਓ ਨਾਲ ਕਿਸੇ ਬੱਚੇ ਦਾ, ਬੱਚੀ ਦਾ, ਕਿਸੇ ਪਰਿਵਾਰ ਦਾ ਭਲਾ ਹੋ ਸਕਦਾ ਹੈ, ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਔਰ ਵੀਡੀਓ ਚੰਗੀ ਲੱਗੇ ਤਾਂ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਹਾਡੇ ਕਮੈਂਟਾਂ ਨਾਲ, ਤੁਹਾਡੇ ਸਟਾਰ ਭੇਜਣ ਨਾਲ ਸਾਨੂੰ ਹੌਸਲਾ ਮਿਲਦਾ ਹੈ। ਸੋ ਇੰਨੇ ਸ਼ਬਦਾਂ ਦੇ ਨਾਲ ਇਸ ਵੀਡੀਓ ਨੂੰ ਫਿਰ ਕਹਿਣਾ ਕਿ ਜਿਹੜੇ ਵੀ ਨੌਜਵਾਨ ਸਾਥੀ ਕੰਮ ਦੀ ਭਾਲ 'ਚ ਹੈ, ਕੰਮ ਕਰਨਾ ਚਾਹੁੰਦੇ ਹੈ, ਤਾਂ ਆਪਣੇ ਹੀ ਏਰੀਏ ਦੇ ਵਿੱਚ, ਆਪਣੇ ਹੀ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਕੰਮ ਦਿੱਤਾ ਜਾਊਗਾ, ਕੰਮ ਸਿਖਾਇਆ ਜਾਊਗਾ। ਸੋ ਜ਼ਿਆਦਾ ਲੰਬਾ ਨਾ ਜਾਂਦਾ ਹੋਇਆ ਬੇਨਤੀ ਕਰਦਾ ਕਿ ਮੇਰੇ ਨੰਬਰ ਤੇ ਮੈਨੂੰ ਸੰਪਰਕ ਕਰਿਓ। ਔਰ ਸਾਥੀਓ, ਤੁਹਾਨੂੰ ਇਸ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਇੱਕ ਵਧੀਆ ਆਪਣੀ ਕਮਾਈ ਕਰਨ ਲੱਗ ਸਕਦੇ ਹੋ। ਅਗਰ ਤੁਸੀਂ 3 ਤੋਂ ਮਤਲਬ ਟੋਟਲ 90 ਦਿਨ ਮੈਨੂੰ ਦੇਤੇ ਤਾਂ 90 ਦਿਨਾਂ ਦੇ ਵਿੱਚ ਵਿੱਚ ਮੈਂ ਤੁਹਾਨੂੰ 30,000 ਰੁਪਈਆ ਮਹੀਨਾ ਕਮਾਉਣ ਲਾ ਦਿਆਂਗਾ। ਇੰਨੇ ਸ਼ਬਦਾਂ ਦੇ ਨਾਲ ਕੋਈ ਸ਼ਬਦ ਵੱਧ ਘੱਟ ਨਿਕਲ ਗਿਆ ਹੋਵੇ ਤਾਂ ਮਾਫੀ ਮੰਗਦਾ ਔਰ ਇੰਨੇ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ।